ਆਹ ਲਓ ਜੀ, ਦਵਾਈ ਖਾ ਲਓ, ਤੁਹਾਡਾ ਨਾ ਸਿਰ ਦਰਦ ਠੀਕ ਹੋ ਜਾਊਗਾ।
ਮੈਂ ਨਹੀਂ ਖਾਣੀ ਦਵਾਈ, ਐਦਾਂ ਹੀ ਹੋ ਜਾਊਗਾ ਠੀਕ।
ਤੁਸੀਂ ਕੱਲ੍ਹ ਦੇ ਇੱਦਾਂ ਹੀ ਕਹੀ ਜਾਂਦੇ ਹੋ, ਦਵਾਈ ਲਓਗੇ ਤਾਂ ਹੀ ਠੀਕ ਹੋਊਗਾ ਸਿਰ। ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਤਿਆਰ ਤਾਂ ਹੈਗੇ ਹੀ ਹੋ, ਆਪਾਂ ਨਾ ਡਾਕਟਰ ਨੂੰ ਚੈੱਕ ਕਰਵਾ ਆਉਂਦੇ ਹਾਂ।
ਮੈਂ ਨਹੀਂ ਜਾਣਾ ਕਿਤੇ, ਐਦਾਂ ਹੀ ਠੀਕ ਹੋ ਜਾਊਗਾ।
ਇੱਦਾਂ ਕਿੱਦਾਂ ਠੀਕ ਹੋਵੋਗੇ, ਦਵਾਈ ਲਓਗੇ ਤਾਂ ਹੀ ਆ।
ਮੈਂ ਨਹੀਂ ਲੈਣੀ ਦਵਾਈ।
ਵੀਰੇ, ਭਾਬੀ ਜੀ, ਵੀਰੇ ਨੂੰ ਕੀ ਹੋਇਆ?
ਕੁਛ ਨਹੀਂ ਸਿਮਰਨ, ਕੱਲ੍ਹ ਦਾ ਨਾ ਇਹਨਾਂ ਦਾ ਸਿਰ ਦਰਦ ਹੋਈ ਜਾਂਦਾ ਪਿਆ।
ਸਿਰ ਦਰਦ ਹੋ ਰਿਹਾ?
ਇਹ ਮੇਰਾ ਘਰ ਆ, ਮੇਰੇ ਤੋਂ ਪੁੱਛੇ ਬਿਨਾਂ ਤੇ ਕੋਈ ਨਹੀਂ ਆ ਸਕਦਾ। ਜਦੋਂ ਦੇਖਦੇ ਮੂੰਹ ਚੱਕ।
ਸਿਮਰਨ, ਤੂੰ ਆਪਣੇ ਘਰ ਦੀਆਂ ਗੱਲਾਂ ਇਹਨੂੰ ਕਿਉਂ ਦੱਸ ਰਹੀ ਹੋ? ਐਦਾਂ ਤਾਂ ਆਪਣੇ ਮਹੱਲੇ 'ਚ ਬਦਨਾਮੀ ਹੋ ਜਾਊਗੀ, ਕੀ ਇੱਜ਼ਤ ਰਹਿ ਜਾਊਗੀ?
ਵੀਰੇ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ। ਅੱਜ ਤੁਸੀਂ ਜਿਹੜੀ ਵੀ ਹਾਲਤ ਦੇ ਵਿੱਚ ਹੋ ਨਾ, ਆਪਣੀਆਂ ਗਲਤੀਆਂ ਕਰਕੇ ਹੀ ਹੋ।
ਕੀ ਮਤਲਬ?
ਵੀਰੇ, ਤੁਹਾਡੇ ਮੂੰਹੋਂ ਨਾ ਮੈਂ ਤਿੰਨ ਚਾਰ ਗੱਲਾਂ ਹੀ ਸੁਣੀਆਂ ਨੇ, ਪੈਸਾ, ਬਦਨਾਮੀ, ਲੋਕ ਕੀ ਕਹਿਣਗੇ। ਤੁਹਾਨੂੰ ਨਾ ਬਸ ਹੰਕਾਰ ਆ।
ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕੀਤਾ।
ਵੀਰੇ, ਤੁਸੀਂ ਕੋਈ ਕਸਰ ਵੀ ਨਹੀਂ ਛੱਡੀ। ਤੁਸੀਂ ਨਾ ਭੁੱਲ ਗਏ ਹੋ ਕਿ ਤੁਸੀਂ ਪੈਸੇ ਦੇ ਪਿੱਛੇ ਲੱਗ ਕੇ ਨਾ ਕਿੰਨਾ ਕੁਝ ਗਵਾਇਆ ਹੋਇਆ ਵਾ। ਤੁਸੀਂ ਭਾਬੀ ਜੀ ਨੂੰ ਅੱਜ ਤੱਕ ਰਵਾਇਆ ਹੀ ਆ। ਉਹਨਾਂ ਦੇ ਭਰਾ ਨੂੰ ਉਹਨਾਂ ਨਾਲ ਮਿਲਣ ਨਹੀਂ ਦਿੱਤਾ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਉਹਨਾਂ ਨੂੰ ਦਿੱਤਾ ਹੋਇਆ ਸੂਟ ਤੁਸੀਂ ਸਾੜਤਾ।
ਜੀ ਉਹ ਸਹੀ ਕਹਿ ਰਹੀ ਆ। ਜੇ ਮੈਂ ਬੋਲਦੀ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਆ ਮੈਂ ਬੋਲ ਨਹੀਂ ਸਕਦੀ। ਮੈਨੂੰ ਸਭ ਸਮਝ ਆਉਂਦੀ ਆ। ਨਾਲੇ ਮੇਰੇ ਮਾਪਿਆਂ ਨੇ ਮੈਨੂੰ ਚੰਗੇ ਸੰਸਕਾਰ ਦੇ ਕੇ ਭੇਜਿਆ। ਪਰ ਹਾਂ, ਇਹ ਵੀ ਇੱਕ ਗੱਲ ਮੈਨੂੰ ਦੱਸੀ ਆ ਉਹਨਾਂ ਨੇ ਕਿ ਜੇ ਪਰਿਵਾਰ ਦਾ ਇੱਕ ਮੈਂਬਰ ਵੀ ਮਾੜੇ ਕਰਮ ਕਰਦਾ ਨਾ, ਤਾਂ ਭੁਗਤਣਾ ਸਾਰੇ ਮੈਂਬਰਾਂ ਨੂੰ ਪੈਂਦਾ।
ਸਹੀ ਕਿਹਾ ਭਾਬੀ ਜੀ ਨੇ। ਤੁਸੀਂ ਤਾਂ ਨਾ ਵੀਰੇ ਅੱਜ ਤੀਕਰ ਬੰਦੇ ਨੂੰ ਬੰਦਾ ਸਮਝਿਆ ਹੀ ਨਹੀਂਗਾ। ਤੁਹਾਨੂੰ ਤਾਂ ਇਹ ਲੱਗਦਾ ਕਿ ਜਿਹਦੇ ਕੋਲ ਪੈਸਾ ਉਹਦੀ ਜ਼ਿੰਦਗੀ ਆ, ਗਰੀਬ ਬੰਦਾ ਤਾਂ ਕੁਝ ਹੈ ਹੀ ਨਹੀਂ। ਵੀਰੇ, ਹੁਣ ਤੁਹਾਡੇ ਕੋਲ ਇੰਨਾ ਪੈਸਾ, ਤੁਸੀਂ ਪੈਸਿਆਂ ਨਾਲ ਕੀ ਆਪਣੀ ਭੈਣ ਦਾ ਘਰ ਬਚਾ ਲਓਗੇ? ਵੀਰੇ, ਤੁਸੀਂ ਤਾਂ ਇਨਸਾਨੀਅਤ ਨੂੰ ਭੁੱਲ ਹੀ ਗਏ ਹੋ। ਤੁਹਾਨੂੰ ਤਾਂ ਬਸ ਪੈਸਾ ਦਿਖਦਾ, ਪੈਸਾ। ਵੀਰੇ, ਹੁਣ ਰੋਣ ਦਾ ਕੀ ਫਾਇਦਾ? ਇਹ ਤਾਂ ਤੁਸੀਂ ਪਹਿਲਾਂ ਸੋਚਣਾ ਸੀ।
ਜੀ ਰੋਵੋ ਨਾ।
ਸਿਮਰਨ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਖੁਸ਼ ਨਹੀਂ ਰੱਖ ਸਕਿਆ। ਮੈਂ ਤਾਂ ਤੈਨੂੰ ਖੁਸ਼ ਰੱਖਣ ਲਈ ਲਿਆਇਆ ਸੀ, ਪਰ ਮੈਂ ਤਾਂ ਇੱਕ ਚੰਗਾ ਇਨਸਾਨ ਵੀ ਨਹੀਂ ਬਣ ਸਕਿਆ। ਮੈਂ ਤਾਂ ਤੇਰੇ ਨਾਲ ਬਹੁਤ ਮਾੜਾ ਕੀਤਾ ਨਾ, ਮੈਂ ਤੈਨੂੰ ਤੇਰੇ ਘਰਦਿਆਂ ਨਾਲ ਮਿਲਣ ਦਿੱਤਾ। ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ ਸਿਮਰਨ।
ਜੀ ਇੱਦਾਂ ਨਾ ਕਹੋ।
ਸਿਮਰਨ, ਮੈਂ ਗੁਨਾਹਗਾਰ ਹਾਂ। ਮੈਂ ਤੇਰੇ ਲਈ ਚੰਗਾ ਤਾਂ ਕੀ ਕਰਨਾ, ਮੈਂ ਚੰਗਾ ਇਨਸਾਨ ਵੀ ਨਹੀਂ ਬਣ ਸਕਿਆ।
ਜੀ, ਇੱਦਾਂ ਨਾ ਕਹੋ, ਜਿੱਦਾਂ ਦੇ ਵੀ ਹੋ, ਮੇਰੇ ਹੋ।
ਸਿਮਰਨ, ਮੈਨੂੰ ਮੇਰੇ ਕੀਤੇ ਕਰਮਾਂ ਦਾ ਫਲ ਮਿਲ ਰਿਹਾ ਵਾ। ਮੈਨੂੰ ਤਾਂ ਕੀ ਮਿਲਣਾ, ਮੇਰੀ ਭੈਣ ਨੂੰ ਮਿਲ ਰਿਹਾ ਵਾ। ਮੈਂ ਕੀ ਕਰਾਂ ਸਿਮਰਨ, ਦੱਸ।
ਇੱਕ ਓੰਕਾਰ।
ਜੀ, ਅੱਜ ਕੀਰਤਨ ਕਿੰਨਾ ਸੋਹਣਾ ਹੋ ਰਿਹਾ ਸੀ ਨਾ ਅੰਦਰ, ਆਨੰਦ ਹੀ ਆ ਗਿਆ।
ਸਹੀ ਗੱਲ ਆ ਸਿਮਰਨ, ਮਨ ਨੂੰ ਬਹੁਤ ਸਕੂਨ ਮਿਲਿਆ। ਮੈਂ ਤਾਂ ਇਹੀ ਅਰਦਾਸ ਕੀਤੀ ਹੈ ਬਾਬਾ ਜੀ ਅੱਗੇ ਕਿ ਜਿੰਨੇ ਵੀ ਗੁਨਾਹ ਹੋਏ ਨੇ, ਮਾਫ ਕਰ ਦਿਓ, ਬਖਸ਼ ਲਓ ਤੇ ਅੱਗੇ ਤੋਂ ਸੁਮੱਤ ਬਖਸ਼ੋ ਕਿ ਕਿਸੇ ਦਾ ਹੋਰ ਗੁਨਾਹ ਨਾ ਹੋ ਸਕੇ।
ਹਾਂਜੀ।
ਸਿਮਰਨ, ਤੇਰੇ ਕੋਲ ਸੁਰਿੰਦਰ ਦਾ ਨੰਬਰ ਹੈਗਾ ਵਾ?
ਕੀ ਹੋ ਗਿਆ?
ਸਿਮਰਨ, ਦੇਖ ਨਾ, ਜਿੰਨਾ ਤੇਰਾ ਮਨ ਦੁਖਾਇਆ ਵਾ, ਉਨਾ ਹੀ ਮੈਂ ਉਹਦਾ ਵੀ ਤਾਂ ਦੁਖਾਇਆ ਵਾ। ਤੂੰ ਐਂ ਕਰ, ਉਹਨੂੰ ਫੋਨ ਕਰਕੇ ਕਹਿ ਕਿ ਮੈਨੂੰ ਘਰ ਆ ਕੇ ਮਿਲ ਕੇ ਜਾਵੇ।
ਜੇ ਮੈਂ ਇਹਨਾਂ ਦੇ ਸਾਹਮਣੇ ਫੋਨ ਕੀਤਾ, ਇਹਨਾਂ ਨੂੰ ਪਤਾ ਲੱਗ ਜਾਣਾ ਕਿ ਮੈਂ ਸਿਮਰਨ ਦੇ ਨਾਂ 'ਤੇ ਫੀਡ ਕੀਤਾ ਹੋਇਆ ਵਾ। ਮੈਂ ਇੱਦਾਂ ਕਰਦੀ ਹਾਂ, ਮੈਂ ਇਹਨਾਂ ਨੂੰ ਨਾ ਨੰਬਰ ਹੀ ਦੇ ਦਿੰਦੀ ਹਾਂ।
ਸਿਮਰਨ, ਕੀ ਸੋਚਦੀ ਪਈ ਆ?
ਕੁਛ ਨਹੀਂ, ਮੈਂ ਨਾ ਇਹ ਕਹਿੰਦੀ ਪਈ ਸੀ, ਤੁਸੀਂ ਆਪਣੇ ਫੋਨ 'ਤੇ ਫੋਨ ਕਰੋ ਵੀਰੇ ਨੂੰ। ਮੈਂ ਨੰਬਰ ਦਿੰਦੀ ਹਾਂ।
ਲਿਆ, ਦੇ ਦੇ ਨੰਬਰ, ਬੋਲ ਨੰਬਰ।
ਕੀ ਗੱਲ, ਫੋਨ ਤੇ ਫੋਨ ਕਰੀ ਜਾਂਦਾ? ਬੁਲਾਇਆ ਤੂੰ ਮੈਨੂੰ ਇੱਥੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਗੱਲ ਹੋ ਗਈ? ਤੁਸੀਂ ਮੇਰਾ ਫੋਨ ਵੀ ਨਹੀਂ ਚੱਕਦੇ। ਮੈਂ ਘਰੇ ਵੀ ਦੋ ਤਿੰਨ ਵਾਰੀ
ਤੂੰ ਕੰਮ ਹੀ ਏਦਾਂ ਦਾ ਕੀਤਾ, ਤੇਰਾ ਫੋਨ ਕਿਉਂ ਚੱਕਾਂ ਮੈਂ? ਘਰੇ ਕੀ ਕਰਨ ਗਿਆ ਸੀ? ਸਾਡੇ ਘਰੇ ਨਾ ਆਈਂ ਅੱਜ ਤੋਂ ਬਾਅਦ। ਤੈਨੂੰ ਓਂਕਾਰ ਵੀਰੇ ਨੇ ਦੱਸਤਾ ਸੀਗਾ ਨਾ ਵੀ ਸਾਡਾ ਤੇਰੇ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ ਹੈਗਾ।
ਭਾਜੀ, ਇਦਾਂ ਕਿਉਂ ਕਹਿੰਦੇ ਹੋ? ਸਾਡੀ ਗਲਤੀ ਕੀ ਹੈ, ਇਹ ਤਾਂ ਦੱਸ ਦਿਓ।
ਜਿਹੜੇ ਕੰਮ ਤੋਂ ਤੈਨੂੰ ਮਨ੍ਹਾ ਕੀਤਾ, ਤੂੰ ਉਹੀ ਕੀਤਾ। ਤੂੰ ਕੋਈ ਤੀਸ ਮਾਰ ਖਾਨ ਹੈ ਜਿਹੜਾ ਉਹਨੂੰ ਫੜਾਤਾ ਤੂੰ? ਕੋਈ ਚੰਗਾ ਕੰਮ ਨਹੀਂ ਕੀਤਾ, ਤੂੰ ਦੁਸ਼ਮਣੀ ਮੁੱਲ ਦੀ ਲੈ ਲਈ ਹੈ। ਤੂੰ ਸਾਡੇ ਨਾਲ ਰਹੇਂਗਾ, ਸਾਡੀ ਵੀ ਜਾਨ ਨੂੰ ਖਤਰਾ ਵਾ। ਤੈਨੂੰ ਤਾਂ ਉਹਨਾਂ ਨੇ ਬਾਹਰ ਆ ਕੇ ਮਾਰਨਾ ਹੀ ਮਾਰਨਾ, ਨਾਲ ਸਾਨੂੰ ਵੀ ਮਾਰਨਗੇ। ਅਸੀਂ ਬੱਚਿਆਂ ਵਾਲੇ ਆ, ਪਰਿਵਾਰ ਹੈਗਾ ਸਾਡਾ, ਅਸੀਂ ਦੇਖਣਾ। ਤੇਰੇ ਨਾਲ ਨਹੀਂ ਅਸੀਂ ਰਹਿ ਸਕਦੇ ਹੁਣ। ਤੇਰੇ ਲਈ ਕੀ ਨਹੀਂ ਕੀਤਾ? ਤੈਨੂੰ ਆਪਣੇ ਕੋਲ ਰੱਖਿਆ, ਤੈਨੂੰ ਕੱਪੜੇ ਲੈ ਕੇ ਦਿੱਤੇ, ਤੈਨੂੰ ਚੰਗੀ ਤਨਖਾਹ ਦਿੱਤੀ, ਸਾਰਾ ਕੁਝ ਕੀਤਾ, ਤੇਰੇ ਬਾਰੇ ਸੋਚਿਆ। ਤੂੰ ਕੀ ਸੋਚਿਆ? ਤੈਨੂੰ ਕਿਹਾ ਪਿੱਛੇ ਹਟ ਜਾ, ਤੂੰ ਉਹਨੂੰ ਫੜਵਾਤਾ।
ਭਾਜੀ, ਮੈਂ ਤਾਂ ਆਪਣੇ ਵੱਲੋਂ ਚੰਗਾ ਹੀ ਕੀਤਾ ਨਾ। ਮੈਂ ਤਾਂ ਨਸ਼ੇ ਵਾਲਿਆਂ ਨੂੰ ਪੁਲਿਸ ਨੂੰ ਫੜਾ ਕੇ ਹੋਰ ਕੀ ਮਾੜਾ ਕੀਤਾ, ਦੱਸੋ?
ਨਹੀਂ, ਫੜਾਤਾ ਤੂੰ, ਮਤਲਬ ਉਹ ਬਾਹਰ ਨਹੀਂ ਆਣਗੇ? ਉਹਨਾਂ ਦੀ 10ਵੇਂ ਦਿਨ ਜ਼ਮਾਨਤ ਹੋ ਜਾਣੀ ਹੈ ਤੇ ਆਂਦੇ ਹੀ ਉਹਨਾਂ ਨੇ ਤੇਰਾ ਨੰਬਰ ਲਾਣਾ ਵਾ। ਤੂੰ ਸਾਡੇ ਨਾਲ ਰਹੇਂਗਾ, ਸਾਡੀ ਵੀ ਜਾਨ ਨੂੰ ਖਤਰਾ ਵਾ। ਤੂੰ ਭਰਾਵਾ ਸਾਡੇ ਤੋਂ ਦੂਰ ਰਿਹਾ ਕਰ।
ਭਾਜੀ, ਮੈਨੂੰ ਖੜੇ ਪੈਰ
ਬਸ ਯਾਰ, ਮੈਂ ਤੇਰੀਆਂ ਗੱਲਾਂ ਨਹੀਂ ਸੁਣ ਰਿਹਾ। ਤੂੰ ਹੋਰ ਕਿਤੇ ਕੰਮ ਲੱਭ ਲੈ, ਸਾਡੇ ਕੋਲ ਨਹੀਂ ਹੁਣ ਤੂੰ ਕੰਮ ਕਰ ਸਕਦਾ।
ਭਾਜੀ, ਆਹ ਤੁਹਾਡਾ
ਉਹ ਰੱਖ ਲੈ ਮੋਬਾਈਲ ਭਰਾਵਾ, ਮੈਨੂੰ ਮੋਬਾਈਲ ਦੀ ਨਹੀਂ ਹੈਗੀ। ਤੂੰ ਕੀ ਸੋਚਦਾ ਮੈਂ ਮੋਬਾਈਲ ਪਿੱਛੇ ਤੈਨੂੰ ਕਹਿ ਰਿਹਾ ਵਾਂ? ਭਰਾਵਾ, ਤੂੰ ਆਪਣਾ ਕੰਮ ਲੱਭ, ਸਾਨੂੰ ਆਪਣਾ ਕਰਨ ਦੇ, ਜਾ ਤੂੰ।
ਰੱਬਾ, ਮੈਨੂੰ ਇਹ ਤਾਂ ਦੱਸ ਦੇ ਕਿ ਮੈਂ ਗਲਤ ਕੀ ਕੀਤਾ। ਮੈਂ ਤਾਂ ਆਪਣੇ ਵੱਲੋਂ ਸਾਰਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਮੇਰੇ ਨਾਲ ਹੀ ਕਿਉਂ ਗਲਤ ਕੀਤਾ? ਹਮੇਸ਼ਾ ਮੈਨੂੰ ਕਿ ਹਾਰ ਦਾ ਮੂੰਹ ਦੇਖਣਾ ਪੈਂਦਾ। ਕਿੱਦਾਂ ਹਰਾਵਾਂ ਮੈਂ ਗਰੀਬੀ ਨੂੰ? ਉਧਰੋਂ ਮੇਰੀ ਮਾਂ ਨੂੰ ਆਸ ਹੈ ਕਿ ਮੈਂ ਚੰਗੇ ਪੈਸੇ ਕਮਾਊਂਗਾ, ਘਰ ਦਾ ਕੁਝ ਬਣਾਊਂਗਾ। ਉਧਰੋਂ ਮੇਰੀ ਭੈਣ ਉਡੀਕਦੀ ਹੋਣੀ ਹੈ ਕਦੋਂ ਲੱਖ ਰੁਪਈਆ ਇਕੱਠਾ ਹੋਊਗਾ ਤੇ ਮੇਰਾ ਭਰਾ ਮੈਨੂੰ ਮਿਲਣ ਆਊਗਾ। ਇੱਕ ਨੌਕਰੀ ਮਿਲੀ ਸੀ, ਅੱਜ ਉਹ ਵੀ ਖੋਹ ਲਈ। ਰੱਬਾ, ਮੈਨੂੰ ਦੱਸ ਤਾਂ ਸਹੀ ਮੈਂ ਕਿੱਥੇ ਜਾਵਾਂ? ਸਾਰੇ ਦੁੱਖ ਮੇਰੇ ਹਿੱਸੇ ਕਿਉਂ ਲਿਖਤੇ ਰੱਬਾ? ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੌਤ ਚੰਗੀ ਆ। ਕੀ ਜ਼ਿੰਦਗੀ ਲਿਖੀ ਗਰੀਬਾਂ ਦੀ, ਨਾ ਜੀ ਸਕਦੇ ਆ, ਨਾ ਮਰ ਸਕਦੇ ਆ। ਕਿੱਥੇ ਜਾਵਾਂ? ਮਾਂ ਨੂੰ ਝੂਠ ਬੋਲਾਂ ਜਾਂ ਭੈਣ ਨੂੰ ਝੂਠ ਬੋਲਾਂ? ਰੱਬਾ, ਦੱਸ ਤਾਂ ਦੇ ਕਿੱਥੇ ਜਾਵਾਂ? ਇੰਨੇ ਮਾੜੇ ਕਰਮ ਤਾਂ ਨਹੀਂ ਹੋ ਸਕਦੇ ਮੇਰੇ।
ਤੂੰ ਹੀ ਕੋਈ ਚਮਤਕਾਰ ਕਰ। ਮੇਰਾ ਬੜਾ ਦਿਲ ਕਰਦਾ ਆਪਣੀ ਭੈਣ ਨੂੰ ਮਿਲਣ ਨੂੰ। ਮੇਰਾ ਬੜਾ ਦਿਲ ਕਰਦਾ ਕਿ ਮੈਂ ਆਪਣੀ ਮਾਂ ਨੂੰ ਦੀਦੀ ਨਾਲ ਮਿਲਾਵਾਂ, ਉਹਦੇ ਵੀ ਦਿਲ ਨੂੰ ਚੈਨ ਮਿਲੇ, ਮੇਰੀ ਵੀ ਰੂਹ ਨੂੰ ਸਕੂਨ ਮਿਲੇ। ਰੱਬਾ ਕੁਛ ਐਸਾ ਕਰ ਦੇ, ਰੱਬਾ ਕਰ ਦੇ। ਹੈਲੋ।
ਹੈਲੋ, ਸੁਰਿੰਦਰ ਬੋਲ ਰਿਹਾ?
ਹਾਂਜੀ, ਕੌਣ?
ਬਾਬਾ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੇ ਹੋ ਸੁਰਿੰਦਰ?
ਕੀ ਹੋਇਆ? ਮੈਂ ਇੱਥੇ ਹੀ ਹਾਂ ਜੀ।
ਘਰੇ ਆ ਸਕਦਾ ਮੈਨੂੰ ਮਿਲਣ?
ਘਰੇ?
ਹਾਂ, ਘਰੇ ਆ ਜਾ, ਗੱਲ ਕਰਨੀ ਸੀ ਤੇਰੇ ਨਾਲ।
ਜੀਜਾ ਜੀ, ਤੁਸੀਂ ਮੈਨੂੰ ਘਰੇ ਬੁਲਾ ਰਹੇ ਹੋ?
ਹਾਂ।
ਮੇਰੇ ਕੋਲ ਲੱਖ ਰੁਪਈਆ ਨਹੀਂ ਇਕੱਠਾ ਹੋ ਗਿਆ।
ਉਹ ਕੋਈ ਗੱਲ ਨਹੀਂ, ਲੱਖ ਰੁਪਏ ਦੀ ਨਹੀਂ ਲੋੜ, ਤੂੰ ਹੁਣ ਉੱਦਾਂ ਹੀ ਆ ਜਾ।
ਮੇਰੀ ਭੈਣ ਠੀਕ ਆ ਨਾ?
ਹਾਂ ਹਾਂ, ਬਹੁਤ ਵਧੀਆ ਵਾ ਉਹ। ਤੂੰ ਦੱਸ ਕਦੋਂ ਆ ਰਿਹਾ ਮੇਰੇ ਕੋਲ?
ਜੀ, ਤੁਸੀਂ ਸੱਚ ਬੋਲ ਰਹੇ ਹੋ? ਤੁਸੀਂ ਮੈਨੂੰ ਬੁਲਾ ਰਹੇ ਹੋ?
ਹਾਂ ਸੁਰਿੰਦਰ, ਮੈਂ ਤੈਨੂੰ ਹੀ ਬੁਲਾ ਰਿਹਾ ਵਾਂ।
ਮੈਂ ਸਵੇਰੇ ਆਊਂਗਾ ਜੀ।
ਠੀਕ ਆ, ਆ ਜੀ ਸਵੇਰੇ।
ਠੀਕ ਹੈ ਜੀ।
ਠੀਕ ਆ, ਓਕੇ।
ਜੀ ਕੀ ਕਹਿੰਦਾ ਵੀਰਾ?
ਉਹ ਕਹਿੰਦਾ ਮੈਂ ਕੱਲ੍ਹ ਆ ਕੇ ਮਿਲ ਕੇ ਜਾਣਾ ਤੈਨੂੰ।
ਜੀ ਸੱਚੀ?
ਹਾਂ ਸੱਚੀ।
ਜੀ ਪਰ ਇੱਕ ਗੱਲ ਕਵਾਂ, ਫੇਰ ਵੀਰੇ ਨੂੰ ਤੁਸੀਂ ਕੁਛ ਨਾ ਬੋਲਿਓ।
ਸਿਮਰਨ, ਤੈਨੂੰ ਲੱਗਦਾ ਕਿ ਮੈਂ ਹੁਣ ਉਹਨੂੰ ਕੁਝ ਬੋਲੂੰਗਾ? ਮੈਂ ਤਾਂ ਆਪਣੇ ਗੁਨਾਹਾਂ ਦੀ ਉਹ ਤੋਂ ਮਾਫੀ ਮੰਗਣੀ ਆ।
ਮਤਲਬ ਵੀਰਾ ਹੁਣ ਘਰੇ ਆ ਸਕਦਾ ਮੈਨੂੰ ਮਿਲਣ ਲਈ?
ਬਿਲਕੁਲ ਸਿਮਰਨ, ਉਹ ਵੀ ਆ ਸਕਦਾ ਤੇ ਤੂੰ ਵੀ ਉਹਦੇ ਕੋਲ ਜਾ ਸਕਦੀ ਹੈ ਮਿਲਣ ਲਈ।
ਠੀਕ ਆ ਜੀ।
ਚੱਲ ਚਲੀਏ ਘਰੇ।
ਹਾਂਜੀ।
ਰੱਬਾ, ਮੈਂ ਸੁਣਿਆ ਸੀ ਚਮਤਕਾਰ ਹੁੰਦੇ ਨੇ, ਅੱਜ ਦੇਖ ਵੀ ਲਿਆ। ਮੈਂ ਆਪਣੀ ਭੈਣ ਨੂੰ ਮਿਲੂੰਗਾ। ਮੈਂ ਆਪਣੀ ਭੈਣ ਨੂੰ ਮਿਲਣ ਉਹਦੇ ਘਰੇ ਜਾਊਂਗਾ।